ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਪੰਜਵਾਂ, ਯੂਕਲਿਡ ਜਮਾਇਤੀ ਦੀ ਜਾਣ ਪਛਾਣ, ਅਭਿਆਸ ਨੰਬਰ 5.1 ਤੇ ਇਸ ਅਭਿਆਸ ਦੇ ਪਹਿਲੇ ਦੋ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਯਾਦ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀਆਂ ਨੌਵੀਂ ਜਮਾਤ ਨਾਲ ਸੰਬੰਧਿਤ ਕੁਝ ਹੋਰ ਪਲੇਲਿਸਟ ਵੀ ਹੈਗੀਆਂ ਨੇ। ਤੁਸੀਂ ਉਹਨਾਂ ਵਿਸ਼ਿਆਂ ਦੀ ਪਲੇਲਿਸਟ ਨੂੰ ਵੀ ਖੋਲ੍ਹ ਕੇ ਉਹਨਾਂ ਦੇ ਵੀਡੀਓਜ਼ ਵੀ ਜ਼ਰੂਰ ਦੇਖੋ। ਇੱਕ ਹੈਗੀ 9th math notes, ਫਿਰ ਇੱਕ ਹੈਗੀ 9th science English medium ਦੇ ਵਿੱਚ, ਇੱਕ ਹੈਗੀ ਹੈ 9th English MCB, ਇੱਕ ਹੈਗੀ ਹੈ 9th English grammar, ਇੱਕ ਹੈਗੀ 9th English literature ਜਾਂ 9th supplementary, ਫਿਰ ਇੱਕ ਹੈਗੀ ਹੈ ਗਣਿਤ ਦੇ ਸਿਧਾਂਤ, ਇੱਕ ਹੈਗੀ ਹੈ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਤੁਸੀਂ ਇਹਨਾਂ ਵੀਡੀਓਜ਼ ਨੂੰ ਵੀ ਜ਼ਰੂਰ ਦੇਖੋ, ਵੀਡੀਓਜ਼ ਨੂੰ ਵੀ ਜ਼ਰੂਰ ਦੇਖੋ। ਸੋ ਪਹਿਲਾ ਸਵਾਲ ਹੈ ਬੱਚਿਓ, ਹੇਠ ਲਿਖੇ ਕਥਨਾਂ ਵਿੱਚੋਂ ਕਿਹੜੇ ਕਿਹੜੇ ਕਥਨ ਸੱਚ ਹਨ ਅਤੇ ਕਿਹੜੇ ਝੂਠ ਹਨ, ਮਤਲਬ ਕਿਹੜੇ ਸਹੀ ਹਨ, ਕਿਹੜੇ ਗਲਤ ਹਨ। ਆਪਣੇ ਉੱਤਰਾਂ ਦੇ ਲਈ ਕਾਰਨ ਦਿਓ। ਸੋ ਪੰਜ ਭਾਗ ਨੇ, ਆਓ ਬੱਚਿਓ ਇੱਕ ਇੱਕ ਕਰਕੇ ਕਰਦੇ ਹਾਂ। ਸੋ ਪਹਿਲਾ ਕਥਨ ਹੈ ਬੱਚਿਓ, ਇੱਕ ਬਿੰਦੂ ਤੋਂ ਹੋ ਕੇ ਸਿਰਫ ਇੱਕ ਹੀ ਰੇਖਾ ਖਿੱਚੀ ਜਾ ਸਕਦੀ ਹੈ। ਇਹ ਕਥਨ ਝੂਠ ਹੈ, ਗਲਤ ਹੈ। ਕਿਉਂ? ਕਿਉਂਕਿ ਅਸੀਂ ਜਾਣਦੇ ਹਾਂ ਕਿ ਇੱਕ ਬਿੰਦੂ ਤੋਂ ਅਨੰਤ ਰੇਖਾਵਾਂ ਖਿੱਚੀਆਂ ਜਾ ਸਕਦੀਆਂ ਹਨ। ਸੋ ਜਿਵੇਂ ਕਿ ਹੇਠਾਂ ਦਿੱਤੇ ਚਿੱਤਰ ਤੋਂ ਸਪਸ਼ਟ ਹੈ, ਇੱਕ ਬਿੰਦੂ P, ਇਹ P ਹੈ ਬੱਚਿਓ, ਇਹ ਇੱਕ ਬਿੰਦੂ ਲੈ ਲਓ, ਤੋਂ ਹੋ ਕੇ ਅਨੰਤ ਰੇਖਾਵਾਂ ਖਿੱਚੀਆਂ ਜਾ ਸਕਦੀਆਂ ਹਨ। ਸੋ ਬੱਚਿਓ ਸਵੈ ਸਿੱਧ ਹੈ, ਸਪਸ਼ਟ ਹੈਗਾ ਕਿ ਇੱਕ ਬਿੰਦੂ ਤੋਂ ਤੁਸੀਂ ਦੇਖੋ ਇੱਕ ਲੇਟਵੀਂ ਰੇਖਾ ਖਿੱਚ ਦਿਓ, ਇਹ ਲੇਟਵੀਂ ਖਿੱਚ ਦਿਓ, ਇੱਕ ਖੜਵੀਂ ਖਿੱਚ ਦਿਓ, ਫਿਰ ਤਿਰਛੀਆਂ ਅਨੰਤ ਬੱਚਿਓ ਖਿੱਚੀਆਂ ਜਾ ਸਕਦੀਆਂ ਹਨ। ਸੋ ਇਹ ਕਹਿਣਾ ਕਿ ਇੱਕ ਬਿੰਦੂ ਤੋਂ ਸਿਰਫ ਇੱਕ ਰੇਖਾ ਖਿੱਚੀ ਜਾ ਸਕਦੀ ਹੈ, ਇਹ ਕਥਨ ਝੂਠ ਹੈ, ਗਲਤ ਹੈ। ਦੂਜਾ ਕਥਨ, ਦੋ ਵੱਖ-ਵੱਖ ਬਿੰਦੂਆਂ ਵਿੱਚੋਂ ਹੋ ਕੇ ਜਾਣ ਵਾਲੀਆਂ ਅਸੰਖ ਰੇਖਾਵਾਂ ਹਨ। ਇਹ ਕਥਨ ਵੀ ਝੂਠ ਹੈ ਜਾਂ ਗਲਤ ਹੈ। ਕਿਉਂ? ਕਿਉਂਕਿ ਯੂਕਲਿਡ ਦੀ ਮੂਲ ਧਾਰਨਾ ਮੁਤਾਬਕ ਦੋ ਵੱਖ-ਵੱਖ ਬਿੰਦੂਆਂ ਵਿੱਚੋਂ ਹੋ ਕੇ ਇੱਕ ਸਿੱਧੀ, ਜੋ ਕਿ ਵਿਲੱਖਣ ਹੋਏਗੀ, ਰੇਖਾ ਖਿੱਚੀ ਜਾ ਸਕਦੀ ਹੈ। ਇਹ ਸਵੈ ਸਿੱਧ, ਸਵੈ ਸਿੱਧ ਮੈਨੇ ਬੱਚਿਓ ਹੁੰਦਾ ਹੈ ਜੋ ਪ੍ਰਤੱਖ ਤੌਰ ਤੇ ਸੱਚ ਹੁੰਦਾ ਹੈ, ਜਿਹਨੂੰ ਸਿੱਧ ਕਰਨ ਦੀ ਲੋੜ ਨਹੀਂ ਹੁੰਦੀ। ਸੋ ਕਹਿੰਦੇ ਸਵੈ ਸਿੱਧ। ਹੇਠਾਂ ਦਿੱਤੇ ਚਿੱਤਰ ਤੋਂ ਵੀ ਸਪਸ਼ਟ ਹੋ ਜਾਂਦਾ ਹੈ, ਜਿੱਥੇ ਬਿੰਦੂਆਂ A ਅਤੇ B ਤੋਂ ਇੱਕ ਵਿਲੱਖਣ ਰੇਖਾ ਖਿੱਚੀ ਗਈ ਹੈ। ਇੱਕ ਬਿੰਦੂ A ਇਹ ਪਾ ਦਿਓ, ਇੱਕ B ਪਾ ਦਿਓ ਤੇ ਇਹਨਾਂ ਨੂੰ ਜੋੜ ਦੇਵੋ, ਇੱਦਾਂ ਵਧਾ ਦੇਵੋ, ਅੱਗੇ ਪਿੱਛੇ ਖੱਬੇ ਸੱਜੇ ਵਧਾ ਦੇਵੋ ਤੇ ਇਹ ਰੇਖਾ ਇੱਕ ਖਿੱਚੀ ਗਈ ਹੈ। ਹੁਣ ਤੁਸੀਂ ਬੱਚਿਓ ਯਤਨ ਕਰਕੇ ਦੇਖ ਲਵੋ ਕਿ A ਅਤੇ B ਨੂੰ ਜੋੜ ਕੇ ਕੀ ਕੋਈ ਦੂਜੀ ਤੀਜੀ ਰੇਖਾ ਤੁਸੀਂ ਖਿੱਚ ਸਕਦੇ ਹੋ? ਨਹੀਂ ਖਿੱਚ ਸਕਦੇ, ਕਿਉਂਕਿ ਦੋ ਬਿੰਦੂਆਂ ਨੂੰ ਜੋੜ ਕੇ ਸਿਰਫ ਤੇ ਸਿਰਫ ਇੱਕੋ ਹੀ ਰੇਖਾ ਖਿੱਚੀ ਜਾ ਸਕਦੀ ਹੈ ਅਤੇ ਉਹ ਰੇਖਾ ਵਿਲੱਖਣ ਹੁੰਦੀ ਹੈ। ਸੋ ਇਹ ਕਹਿਣਾ ਕਿ ਅਸੰਖ ਰੇਖਾਵਾਂ ਖਿੱਚੀਆਂ ਜਾ ਸਕਦੀਆਂ ਹਨ <clears throat> ਦੋ ਬਿੰਦੂਆਂ ਵਿੱਚੋਂ ਹੋ ਕੇ, ਇਹ ਕਥਨ ਗਲਤ ਹੈ, ਝੂਠ ਹੈ।
ਤੀਜਾ ਆ ਗਿਆ, ਇੱਕ ਸ਼ਾਂਤ ਰੇਖਾ ਦੋਨੋਂ ਪਾਸੇ ਅਨਿਸ਼ਚਿਤ ਰੂਪ ਨਾਲ ਵਧਾਈ ਜਾ ਸਕਦੀ ਹੈ। ਇਹ ਕਥਨ ਸਹੀ ਹੈ, ਠੀਕ ਹੈ, ਸੱਚ ਹੈ। ਸੋ ਆਓ ਦੇਖੀਏ ਕਿੱਦਾਂ। ਯੂਕਲਿਡ ਦੀ ਮੂਲ ਧਾਰਨਾ ਮੁਤਾਬਕ ਇੱਕ ਸ਼ਾਂਤ ਰੇਖਾ ਦੋਨੋਂ ਪਾਸੇ ਅਨਿਸ਼ਚਿਤ ਰੂਪ ਨਾਲ ਵਧਾਈ ਜਾ ਸਕਦੀ ਹੈ। ਸੋ ਯੂਕਲਿਡ ਦੀ ਮੂਲ ਧਾਰਨਾ ਵੀ ਇਹੀ ਗੱਲ ਕਹਿੰਦੀ ਹੈ ਤੇ ਅਸੀਂ ਇਹਨੂੰ ਇੱਦਾਂ ਕਰਕੇ ਵੀ ਚੈੱਕ ਕਰ ਲੈਂਦੇ ਹਾਂ, ਇਹਦੀ ਪੜਤਾਲ ਕਰ ਲੈਂਦੇ ਹਾਂ। ਹੇਠਾਂ ਦਿੱਤੇ ਚਿੱਤਰ ਵਿੱਚ ਸ਼ਾਂਤ ਰੇਖਾ AB ਨੂੰ ਦੋਨੋਂ ਪਾਸੇ ਵਧਾਇਆ ਗਿਆ ਹੈ। ਸੋ ਇੱਕ ਬੱਚਿਓ ਸ਼ਾਂਤ ਰੇਖਾ ਖਿੱਚੀ ਗਈ AB, ਸ਼ਾਂਤ ਮਤਲਬ ਕਿ ਜੋ ਇੱਥੇ ਮੁੱਕ ਗਈ ਤੇ ਇੱਥੇ B ਤੇ ਮੁੱਕ ਗਈ। ਪਰ ਅਸੀਂ ਕੀ ਕਰਦੇ ਹਾਂ, ਇੱਥੋਂ ਦੀ ਇਹਨੂੰ ਦਾਣੇਦਾਰ ਰੇਖਾ ਦੇ ਨਾਲ ਇੱਦਾਂ ਵਧਾ ਕੇ ਦਰਸਾ ਸਕਦੇ ਹਾਂ ਕਿ ਅਸੀਂ ਇਹ ਬਿੰਦੂ A ਤੋਂ ਖੱਬੇ ਪਾਸੇ ਇਸ ਰੇਖਾ ਨੂੰ ਵਧਾਇਆ ਜਾ ਸਕਦਾ ਹੈ ਤੇ ਇਸੀ ਪਾਸੇ ਇਹ ਵਾਲੇ ਬਿੰਦੂ ਤੋਂ ਰੇਖਾ ਨੂੰ ਸੱਜੇ ਪਾਸੇ ਨੂੰ ਵੀ ਵਧਾਇਆ ਜਾ ਸਕਦਾ ਹੈ। ਤੇ ਬੱਚਿਓ ਇਹ ਜਿਹੜਾ ਵਧਾਉਣਾ ਕਿੱਥੇ ਤੱਕ ਜਾ ਸਕਦਾ ਹੈ? ਅਨਿਸ਼ਚਿਤ ਰੂਪ ਨਾਲ, ਵੀ ਜਿੱਥੇ ਤੱਕ ਤੁਸੀਂ ਚਿੱਤ ਕਰਦਾ ਵਧਾਈ ਜਾਓ, ਇੱਥੋਂ ਵੀ ਜਿੱਥੇ ਤੱਕ ਤੁਹਾਡਾ ਚਿੱਤ ਕਰਦਾ ਤੁਸੀਂ ਵਧਾਈ ਜਾਓ, ਅਨੰਤ ਰੂਪ, ਅਨੰਤ ਥਾਂ ਤੱਕ, ਅਨੰਤ ਕਾਲ ਤੱਕ ਅਸੀਂ ਇਹਨੂੰ ਵਧਾ ਸਕਦੇ ਹਾਂ। ਠੀਕ ਹੈ, ਅੱਗੇ ਚੱਲੀਏ। ਚੌਥਾ ਭਾਗ ਆ ਗਿਆ। ਇਹਨੂੰ ਬੱਚਿਓ ਅਸੀਂ ਦੋ ਤਰੀਕਿਆਂ ਨਾਲ, ਦੋ ਵਿਧੀਆਂ ਨਾਲ ਹੀ ਕਰਾਂਗੇ। ਸੋ ਕਹਿੰਦੇ ਜੇ ਦੋ ਚੱਕਰ ਬਰਾਬਰ ਹਨ ਤਾਂ ਉਹਨਾਂ ਦੇ ਅਰਧ ਵਿਆਸ ਬਰਾਬਰ ਹੁੰਦੇ ਹਨ। ਇਹ ਕਥਨ ਸਹੀ ਹੈ ਗਲਤ? ਇਹ ਕਥਨ ਬਿਲਕੁਲ ਸਹੀ ਹੈਗਾ, ਠੀਕ ਹੈਗਾ, ਸੱਚ ਹੈਗਾ। ਕਿੱਦਾਂ? ਯੂਕਲਿਡ, ਪਹਿਲੀ ਗੱਲ ਤਾਂ ਇਹ ਦੇਖੀਏ ਕਿ ਚੱਕਰ, ਯੂਕਲਿਡ ਦੀ ਮੂਲ ਧਾਰਨਾ ਚੱਕਰ ਬਾਰੇ ਕੀ ਕਹਿੰਦੀ ਹੈ। ਸੋ ਯੂਕਲਿਡ ਦੀ ਮੂਲ ਧਾਰਨਾ ਮੁਤਾਬਕ ਕਿਸੇ ਨੂੰ ਕੇਂਦਰ ਮੰਨ ਕੇ, ਕਿਸੇ ਨੂੰ ਵਾਲੀ ਸੂਈ ਲਈ ਪ੍ਰਕਾਰ ਦੀ ਕਿਤੇ ਵੀ ਤੁਸੀਂ ਉਹਨੂੰ ਖੋਬ ਦਿੱਤਾ, ਸਮਤਲ ਥਾਂ ਹੋਵੇ, ਕੰਧ ਹੋਵੇ, ਫਰਸ਼ ਹੋਵੇ ਜਾਂ ਕੋਈ ਵਰਕਾ ਹੋਵੇ, ਪੇਪਰ ਹੋਵੇ, ਅਖਬਾਰ ਹੋਵੇ, ਠੀਕ ਹੈ, ਉਹ 'ਤੇ ਅਤੇ ਕਿਸੇ ਅਰਧ ਵਿਆਸ ਨੂੰ, ਉਹ ਜਿੰਨੀ ਪ੍ਰਕਾਰ ਖੋਲ੍ਹਣੀ ਖੋਲ੍ਹ ਲਵੋ, ਜਿੰਨਾ ਵੱਡਾ ਹੈ ਨਾ, ਜਿੰਨੀ ਵੱਡੀ ਪ੍ਰਕਾਰ ਲੈਣੀ, ਛੋਟੀ ਤੋਂ ਛੋਟੀ ਲੈ ਲਓ, ਕਿਸੇ ਅਰਧ ਵਿਆਸ ਨਾਲ ਇੱਕ ਚੱਕਰ ਖਿੱਚਿਆ ਜਾ ਸਕਦਾ ਹੈ। ਠੀਕ ਹੈ, ਪਹਿਲੀ ਗੱਲ ਤਾਂ ਇਹ ਹੋ ਗਈ। ਹੁਣ ਕਿਸੇ ਗੱਤੇ 'ਤੇ, ਗੱਤੇ ਦਾ ਮਤਲਬ ਕਿ ਪਤਲਾ ਗੱਤਾ ਲੈ ਲਓ ਜਾਂ ਮੋਟਾ ਕਾਗਜ਼ ਲੈ ਲਓ, ਠੀਕ ਹੈ, ਕਿਸੇ ਗੱਤੇ 'ਤੇ ਪ੍ਰਕਾਰ ਦੀ ਮਦਦ ਨਾਲ ਕੋਈ ਵੀ ਅਰਧ ਵਿਆਸ ਲੈ ਕੇ, ਵੀ ਪ੍ਰਕਾਰ ਆਪਣੇ ਹਿਸਾਬ ਨਾਲ ਖੋਲ੍ਹ ਲਵੋ, ਇੱਕ ਚੱਕਰ ਖਿੱਚੋ ਅਤੇ ਉਸ ਨੂੰ ਘੇਰੇ ਦੇ ਨਾਲ ਨਾਲ ਕੱਟ ਲਓ। ਸੋ ਬੱਚਾ ਗੱਤੇ ਦੇ ਉੱਤੇ ਇੱਕ ਚੱਕਰ ਅਸੀਂ ਖਿੱਚਿਆ ਤੇ ਫਿਰ ਕੈਂਚੀ ਦੇ ਨਾਲ ਇਹ ਚੱਕਰ ਦੇ ਨਾਲ ਨਾਲ, ਇਹ ਘੇਰੇ ਦੇ ਨਾਲ ਨਾਲ ਉਹਨੂੰ ਕੱਟ ਲਿਆ। ਠੀਕ ਹੈ, ਹੁਣ ਇੱਥੇ ਤੁਹਾਨੂੰ ਕੇਂਦਰ ਮਿਲ ਗਿਆ ਕਿਉਂਕਿ ਤੁਸੀਂ ਸੂਈ ਖੋਭੀ ਹੋਈ ਸੀ ਇੱਥੇ, ਸੋ ਸੂਈ ਦਾ ਨਿਸ਼ਾਨ ਹੈਗਾ, ਠੀਕ ਹੈ ਨਾ, ਉੱਥੇ ਮਾੜਾ ਜਿਹਾ ਤੁਸੀਂ ਪੈਨ ਦੇ ਨਾਲ ਜਾਂ ਪੈਨਸਿਲ ਨਾਲ ਨਿਸ਼ਾਨ ਵੀ ਲਾ ਲਵੋ। ਠੀਕ ਹੈ, ਹੁਣ ਕੱਟੇ ਹੋਏ ਚੱਕਰ ਨੂੰ ਗੱਤੇ ਤੇ ਰੱਖ ਕੇ ਇੱਕ ਚੱਕਰ ਬਣਾਓ। ਹੁਣ ਪ੍ਰਕਾਰ ਨਹੀਂ ਵਰਤਣੀ ਕਿਉਂਕਿ ਉਹਨਾਂ ਨੇ ਕਿਹਾ ਨਾ ਦੋ ਚੱਕਰ ਬਰਾਬਰ ਹੋਣ। ਸੋ ਅਸੀਂ ਇਹ ਚੱਕਰ ਕੱਟ ਲਿਆ ਤੇ ਚੱਕਰ ਕੱਟ ਕੇ ਅਸੀਂ ਬੱਚਿਓ ਗੱਤੇ ਦਾ ਦੂਜਾ ਹਿੱਸਾ ਜਿਹੜਾ ਹਾਲੇ ਕੱਟਿਆ ਨਹੀਂ ਹੈਗਾ, ਪੱਧਰਾ ਥਾਂ ਹੈ, ਉਹ 'ਤੇ ਇਹਨੂੰ ਚੱਕਰ ਨੂੰ ਰੱਖਿਆ ਤੇ ਜਿਹੜੀ ਪ੍ਰਕਾਰ ਦੀ ਖੋਬ ਸੀਗੀ, ਚੋਬ ਸੀਗੀ, ਉਹਦੇ ਵਿੱਚ ਹੀ ਖੋਬ ਕੇ ਉਹਦੇ ਥੱਲੇ ਨਿਸ਼ਾਨ ਵੀ ਲਾ ਲਿਆ ਤਾਂ ਕਿ ਗੱਤੇ ਦੇ ਇਹ ਵਾਲੇ ਪਾਸੇ ਵੀ ਨਿਸ਼ਾਨ ਆ ਜਾਏ। ਤੇ ਫਿਰ ਅਸੀਂ ਕੀ ਕੀਤਾ, ਪੈਨਸਿਲ ਦੇ ਨਾਲ ਇਹ ਘੇਰੇ ਦੇ ਨਾਲ ਨਾਲ ਇੱਕ ਚੱਕਰ ਬਣਾਤਾ। ਹੁਣ ਅਸੀਂ ਪ੍ਰਕਾਰ ਨਹੀਂ ਵਰਤੀ, ਕਹਿਣ ਦਾ ਮਤਲਬ ਹੈ ਪਹਿਲਾ ਚੱਕਰ ਪ੍ਰਕਾਰ ਨਾਲ ਬਣਾ ਲਿਆ ਤੇ ਦੂਜਾ ਉਸੇ ਪਹਿਲੇ ਚੱਕਰ ਦੇ ਨਾਲ ਅਸੀਂ ਦੂਜਾ ਚੱਕਰ ਬਣਾ ਲਿਆ, ਕਿਉਂਕਿ ਸਾਨੂੰ ਪਤਾ ਨਾ ਅਸੀਂ ਅਰਧ ਵਿਆਸ ਤੇ ਸੇਮ ਲੈ ਨਹੀਂ ਸਕਦੇ, ਬਰਾਬਰ ਲੈ ਨਹੀਂ ਸਕਦੇ, ਕਿਉਂਕਿ ਅਸੀਂ ਉਹਨੂੰ ਤੇ ਸਿੱਧ ਕਰਨਾ ਹੈ। ਅਸੀਂ ਦੋ ਬਰਾਬਰ ਦੇ ਚੱਕਰ ਲੈਣੇ ਨੇ।
ਸੋ ਬੱਚਿਓ, ਇੱਕ ਸਾਡੇ ਕੋਲ ਕੱਟਿਆ ਚੱਕਰ ਆ ਗਿਆ ਤੇ ਇੱਕ ਇਸ ਕੱਟੇ ਚੱਕਰ ਦੇ ਰਾਹੀਂ ਬਣਾਇਆ ਹੋਇਆ ਗੱਤੇ ਦੇ ਦੂਜਾ ਚੱਕਰ ਆ ਗਿਆ। ਸੋ ਇਹ ਦੋਨੋਂ ਚੱਕਰ ਬਰਾਬਰ ਹੋ ਗਏ ਤੇ ਅਸੀਂ ਮਾਪ ਕੇ ਦੇਖਦੇ ਹਾਂ ਕਿ ਦੋਨੋਂ ਚੱਕਰਾਂ ਦੇ ਅਰਧ ਵਿਆਸ ਬਰਾਬਰ ਹਨ। ਸੋ ਅਸੀਂ ਇਹਨੂੰ ਇਹ ਸੂਈ ਦੀ ਚੋਭ ਤੋਂ ਲੈ ਕੇ ਇੱਥੇ ਤੱਕ ਨਾਪਿਆ ਤੇ ਇਹਨੂੰ ਨਾਪ ਲਿਆ ਫੁੱਟੇ ਨਾਲ ਵੀ ਕਿੰਨੇ ਸੈਂਟੀਮੀਟਰ ਬਣਦਾ, ਕਿੰਨੇ ਮਿਲੀਮੀਟਰ ਹੁੰਦਾ। ਤੇ ਇਹਨੂੰ ਵੀ ਦੇਖਿਆ, ਇੱਥੇ ਕੇਂਦਰ ਤੋਂ ਲੈ ਕੇ ਇੱਥੇ ਤੱਕ ਨਾਪਿਆ ਤੇ ਬੱਚਿਓ ਅਸੀਂ ਦੇਖਾਂਗੇ ਕਿ ਦੋਨਾਂ ਦੇ ਅਰਧ ਵਿਆਸ ਬਰਾਬਰ ਹੋਣਗੇ ਕਿਉਂਕਿ ਦੋਨੋਂ ਚੱਕਰ ਬਰਾਬਰ ਸੀ। ਆਓ ਇਹਨੂੰ ਬੱਚਿਓ ਹੁਣ ਦੂਜੇ ਢੰਗ ਨਾਲ ਵੀ ਕਰ ਲਈਏ। ਸੋ ਦੂਜੀ ਵਿਧੀ ਹੈਗੀ ਹੈ, ਮੰਨ ਲਓ ਕਿਉਂਕਿ ਅਸੀਂ ਅਰਧ ਵਿਆਸ ਬਰਾਬਰ ਸਿੱਧ ਕਰਨੇ ਨੇ ਤੇ ਅਸੀਂ ਮੰਨ ਕੇ ਚੱਲਾਂਗੇ ਉਹ ਬਰਾਬਰ ਨਹੀਂ ਹੈਗੇ। ਸੋ ਮੰਨ ਲਓ ਇੱਕ ਚੱਕਰ ਦਾ ਅਰਧ ਵਿਆਸ ਬਰਾਬਰ A ਅਤੇ ਦੂਜੇ ਚੱਕਰ ਦਾ ਅਰਧ ਵਿਆਸ ਬਰਾਬਰ B। ਸੋ ਦੋ ਚੱਕਰ ਨੇ ਬੱਚਿਓ, ਇੱਕ ਹੈ A, ਇੱਕ ਹੈਗਾ B। ਹੁਣ ਪਹਿਲੇ ਚੱਕਰ ਦਾ ਖੇਤਰਫਲ ਪਾਈ A ਵਰਗ, ਸਾਨੂੰ ਪਤਾ ਚੱਕਰ ਦਾ ਖੇਤਰਫਲ ਇਹ ਹੁੰਦਾ, ਅਤੇ ਦੂਜੇ ਚੱਕਰ ਦਾ ਖੇਤਰਫਲ ਪਾਈ B ਵਰਗ। ਹੁਣ ਕਿਉਂਕਿ ਦੋਨੋਂ ਚੱਕਰ ਬਰਾਬਰ ਹਨ, ਉਹਨਾਂ ਦੇ ਖੇਤਰਫਲ ਵੀ ਬਰਾਬਰ ਹੋਣਗੇ। ਦੋ ਆਕ੍ਰਿਤੀਆਂ ਦੇ ਬਰਾਬਰ ਹੋਣ ਦਾ ਮਤਲਬ ਕੀ ਹੈ ਕਿ ਦੋਨਾਂ ਦੇ ਖੇਤਰਫਲ ਬਰਾਬਰ ਨੇ, ਇਹਦਾ ਮਤਲਬ ਹੁੰਦਾ ਹੈ। ਇਸ ਲਈ ਪਾਈ A ਵਰਗ ਬਰਾਬਰ ਪਾਈ B ਵਰਗ। ਸੋ ਬੱਚਿਓ ਇਹ ਪਾਈ ਕੱਟ ਗਿਆ, ਇਹ ਪਾਈ ਕੱਟ ਗਿਆ, ਸੋ ਕੀ ਬਚ ਗਿਆ? A ਵਰਗ ਬਰਾਬਰ B ਵਰਗ। ਹੁਣ ਇਹ ਵੀ ਘਾਤ 2 ਕੱਟ ਗਈ ਤੇ ਇਹ ਵੀ 2 ਘਾਤ ਕੱਟ ਗਈ, ਸੋ ਸਾਡੇ ਕੋਲ ਕੀ ਬਚਿਆ? A ਬਰਾਬਰ B। ਇਹਦਾ ਮਤਲਬ ਕੀ ਹੋਇਆ ਕਿ ਇਹਦਾ ਅਰਧ ਵਿਆਸ ਇਸ ਅਰਧ ਵਿਆਸ ਦੇ ਬਰਾਬਰ ਹੈ। ਇਸ ਤਰ੍ਹਾਂ ਦੋਨਾਂ ਦੇ ਅਰਧ ਵਿਆਸ ਬਰਾਬਰ ਹਨ। ਸੋ ਅਸੀਂ ਇਸ ਤਰ੍ਹਾਂ ਵੀ ਇਹ ਗੱਲ ਸਿੱਧ ਕਰ ਸਕਦੇ ਹਾਂ। ਸੋ ਇਹ ਕਥਨ ਸਹੀ ਹੈਗਾ। ਉਹਨਾਂ ਨੇ ਕਿਹਾ ਨਾ ਵੀ ਤੁਸੀਂ ਦੱਸੋ ਕਿਹੜੇ ਕਥਨ ਗਲਤ ਨੇ, ਕਿਹੜੇ ਸਹੀ ਨੇ, ਕਿਹੜੇ ਸੱਚ ਨੇ, ਕਿਹੜੇ ਝੂਠ ਨੇ, ਤੇ ਆਪਣੇ ਜਵਾਬ ਲਈ ਕਾਰਨ ਵੀ ਦਿਓ। ਸੋ ਇਸ ਕਰਕੇ ਸਾਨੂੰ ਇਹ ਦੱਸਣਾ ਪਿਆ। ਹੁਣ ਆ ਗਿਆ ਬੱਚਿਓ ਚਿੱਤਰ 5.9 ਵਿੱਚ ਜੇ AB ਬਰਾਬਰ PQ, AB ਬਰਾਬਰ PQ ਅਤੇ PQ ਬਰਾਬਰ XY ਅਤੇ PQ ਬਰਾਬਰ XY ਹੈ ਤਾਂ AB ਬਰਾਬਰ XY ਹੋਵੇਗਾ। ਸੋ ਇਹ ਕਥਨ ਸਹੀ ਹੈ, ਸੱਚ ਹੈ। ਕਿੱਦਾਂ? ਆਓ ਦੇਖੀਏ। ਯੂਕਲਿਡ ਦੇ ਕਥਨ ਮੁਤਾਬਕ ਉਹ ਵਸਤੂਆਂ ਜੋ ਇੱਕ ਹੀ ਵਸਤੂ ਦੇ ਬਰਾਬਰ ਹੋਣ ਇੱਕ ਦੂਜੇ ਦੇ ਬਰਾਬਰ ਹੁੰਦੀਆਂ ਹਨ। ਇਹ ਯੂਕਲਿਡ ਦਾ ਕਥਨ ਹੈ, ਆਪਣੀ ਕਿਤਾਬ 'ਚ ਪੜ੍ਹ ਕੇ ਦੇਖੋ, ਉਹ ਲਿਖਿਆ ਹੋਇਆ ਹੈ। ਉਹ ਵਸਤੂਆਂ ਜੋ ਇੱਕ ਹੀ ਵਸਤੂ ਦੇ ਬਰਾਬਰ ਹੋਣ ਇੱਕ ਦੂਜੇ ਦੇ ਬਰਾਬਰ ਹੁੰਦੀਆਂ ਹਨ। ਸੋ ਇੱਥੇ ਵਸਤੂਆਂ AB ਅਤੇ XY ਇੱਕ ਹੀ ਵਸਤੂ PQ ਦੇ ਬਰਾਬਰ ਹਨ। ਵਸਤੂ AB ਅਤੇ ਵਸਤੂ XY, ਇਹ ਵੀ PQ ਦੇ ਬਰਾਬਰ ਹੈ ਤੇ ਇਹ ਵੀ PQ ਦੇ ਬਰਾਬਰ ਹੈ, ਸਾਂਝੀ ਚੀਜ਼ ਹੈਗੀ ਹੈ ਨਾ। ਇਹ ਤੀਜੀ ਵਸਤੂ ਹੋ ਗਈ, PQ ਦੇ ਬਰਾਬਰ ਹਨ, ਇਸ ਕਰਕੇ AB ਔਰ XY ਬਰਾਬਰ ਹੋਣਗੇ, ਇਸ ਲਈ AB ਬਰਾਬਰ XY ਹੈ। ਠੀਕ ਹੈ, ਅੱਗੇ ਚਲੀਏ। ਹੁਣ ਆ ਗਿਆ ਦੂਜਾ ਸਵਾਲ। ਹੇਠ ਲਿਖੇ ਪਦਾਂ ਵਿੱਚੋਂ ਹਰ ਇੱਕ ਦੀ ਪਰਿਭਾਸ਼ਾ ਦਿਓ ਕਿ ਇਹਨਾਂ ਲਈ ਕੁਝ ਇਹੋ ਜਿਹੇ ਪਦ ਹਨ ਜਿਨ੍ਹਾਂ ਨੂੰ ਪਰਿਭਾਸ਼ਿਤ ਕਰਨ ਦੀ ਜ਼ਰੂਰਤ ਹੈ, ਉਹ ਕਿਹੜੇ ਹਨ ਅਤੇ ਤੁਸੀਂ ਉਹਨਾਂ ਨੂੰ ਕਿਵੇਂ ਪਰਿਭਾਸ਼ਿਤ ਕਰੋਗੇ। ਸੋ ਪੰਜ ਭਾਗ ਨੇ ਬੱਚਿਓ, ਆਓ ਇੱਕ ਇੱਕ ਕਰਕੇ ਕਰਦੇ ਹਾਂ।
ਸੋ ਪਹਿਲਾ ਹੈਗਾ ਬੱਚਿਓ ਸਮਾਂਤਰ ਰੇਖਾਵਾਂ। ਸਮਾਂਤਰ ਰੇਖਾਵਾਂ ਉਹ ਰੇਖਾਵਾਂ ਹੁੰਦੀਆਂ ਹਨ ਜਿਨ੍ਹਾਂ ਵਿੱਚ ਕੋਈ ਵੀ ਸਾਂਝਾ ਬਿੰਦੂ ਨਹੀਂ ਹੁੰਦਾ। ਕਿੰਨਾ ਸੌਖੀ ਪਰਿਭਾਸ਼ਾ ਹੈ, ਬਸ ਇੱਕ ਲਾਈਨ ਦੇ ਵਿੱਚ, ਠੀਕ ਹੈ ਨਾ। ਸੋ ਜਾਂ ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਇਹਦੇ ਦੂਜੇ ਰੂਪ ਕਿਹੜੇ ਨੇ ਪਰਿਭਾਸ਼ਾ ਦੇ। ਸਮਾਂਤਰ ਰੇਖਾਵਾਂ ਉਹ ਰੇਖਾਵਾਂ ਹੁੰਦੀਆਂ ਹਨ ਜਿਨ੍ਹਾਂ ਵਿਚਲੀ ਲੰਬ ਦੂਰੀ ਹਰ ਇੱਕ ਥਾਂ ਤੇ ਸਮਾਨ ਰਹਿੰਦੀ ਹੈ। ਇੱਥੇ ਲੈ ਲਓ, ਭਾਵੇਂ ਇੱਥੇ ਲੈ ਲਓ, ਭਾਵੇਂ ਇੱਥੇ ਲੈ ਲਓ, ਭਾਵੇਂ ਇੱਥੇ ਲੈ ਲਓ, ਭਾਵੇਂ ਇੱਥੇ ਲੈ ਲਓ, ਕਿਤੇ ਵੀ ਲੈ ਲਓ, ਇਹਨਾਂ ਨੂੰ ਵਧਾਈ ਜਾਓ, ਵਧਾਈ ਜਾਓ, ਵਧਾਈ ਜਾਓ, ਜਿੱਥੇ ਮਰਜ਼ੀ ਲੈ ਲਓ, ਦੋਨਾਂ ਵਿਚਲੀ ਲੰਬ ਦੂਰੀ ਇੱਕ ਸਮਾਨ ਰਹੇਗੀ ਅਤੇ ਉਹ ਕਦੇ ਵੀ ਇੱਕ ਦੂਜੇ ਨੂੰ ਨਹੀਂ ਕੱਟਦੀਆਂ। ਜਿੰਨੀ ਮਰਜ਼ੀ ਵਧਾਈ ਜਾਓ, ਖੱਬੇ ਸੱਜੇ ਜਿੰਨਾ ਮਰਜ਼ੀ ਲੱਗੇ ਜਾਓ, ਚੱਲੀ ਜਾਓ, ਚੱਲੀ ਜਾਓ। ਜਿੱਦਾਂ ਬੱਚਿਓ ਰੇਲ ਗੱਡੀ ਦੀਆਂ ਦੋ ਲਾਈਨਾਂ ਆਪਸ ਵਿੱਚ ਕਦੀ ਨਹੀਂ ਮਿਲਦੀਆਂ। ਸਮਾਂਤਰ ਰੇਖਾਵਾਂ ਦਾ ਸਭ ਤੋਂ ਜੀਂਦੀ ਜਾਗਦੀ ਮਿਸਾਲ ਤੇ ਵੱਡੀ ਮਿਸਾਲ ਤੁਹਾਡੇ ਕੋਲ ਰੇਲਵੇ ਲਾਈਨ ਹੈਗੀ ਹੈ। ਰੇਲ ਦੀਆਂ ਪਟਰੀਆਂ ਜਿਹੜੀਆਂ ਬੱਚਿਓ ਦੋ ਹੈਗੀਆਂ ਜਾਂਦੀਆਂ, ਉਹ ਆਪਸ ਵਿੱਚ ਕਦੇ ਵੀ ਨਹੀਂ ਮਿਲਦੀਆਂ। ਇਹ ਸਭ ਤੋਂ ਸੋਹਣੀ ਮਿਸਾਲ ਹੈਗੀ ਹੈ ਇੱਕ ਸਮਾਂਤਰ ਰੇਖਾਵਾਂ ਦੇ ਜੋੜੇ ਦੀ, ਠੀਕ ਹੈ। ਸੋ ਉਹ ਕਦੇ ਵੀ ਇੱਕ ਦੂਜੇ ਨੂੰ ਨਹੀਂ ਕੱਟਦੀਆਂ। ਚਿੱਤਰ ਵਿੱਚ M, ਇੱਕ ਇਹ ਵਾਲਾ M ਅਤੇ N ਅਤੇ N ਦੋ ਸਮਾਂਤਰ ਰੇਖਾਵਾਂ ਹਨ, ਠੀਕ ਹੈ। ਅੱਗੇ ਚਲੀਏ, ਅਗਲਾ ਆ ਗਿਆ ਲੰਬ ਰੇਖਾਵਾਂ। ਲੰਬ ਰੇਖਾਵਾਂ ਉਹ ਰੇਖਾਵਾਂ ਹੁੰਦੀਆਂ ਹਨ ਜਿਹੜੀਆਂ ਇੱਕ ਦੂਜੇ ਨਾਲ ਸਮਕੋਣ, ਜਿਹਨੂੰ 90 ਡਿਗਰੀ ਕਹਿੰਦੇ ਆ, ਬਣਾਉਂਦੀਆਂ ਹਨ। ਹੇਠਾਂ ਚਿੱਤਰ ਵਿੱਚ M ਅਤੇ N ਲੰਬ ਰੇਖਾਵਾਂ ਹਨ। ਸੋ ਇਹ ਰੇਖਾ ਹੈਗੀ ਹੈ N ਤੇ ਇਹ ਰੇਖਾ ਹੈਗੀ ਹੈ M, ਤੇ ਕੋਣ ਜਿਹੜਾ ਹੈ ਬੱਚਿਓ ਬਣ ਗਿਆ 90 ਡਿਗਰੀ ਦਾ। ਅੱਗੇ ਚਲੀਏ, ਭਾਗ ਤੀਜਾ, ਰੇਖਾ ਖੰਡ। ਇੱਕ ਨਿਸ਼ਚਿਤ ਲੰਬਾਈ ਵਾਲੀ ਰੇਖਾ ਨੂੰ ਰੇਖਾ ਖੰਡ ਕਿਹਾ ਜਾਂਦਾ ਹੈ। ਰੇਖਾ ਦੀ ਜਿਹੜੀ ਰੇਖਾ ਹੁੰਦੀ ਹੈ ਉਹਦੀ ਲੰਬਾਈ ਨਿਸ਼ਚਿਤ ਨਹੀਂ ਹੁੰਦੀ, ਪਰ ਜੇ ਲੰਬਾਈ ਨਿਸ਼ਚਿਤ ਹੋ ਜਾਏ ਫਿਰ ਉਹਨੂੰ ਕਿਹਾ ਜਾਂਦਾ ਹੈ ਰੇਖਾ ਖੰਡ, ਠੀਕ ਹੈ। ਰੇਖਾ ਖੰਡ ਦੇ ਦੋ ਅੰਤ ਬਿੰਦੂ ਹੁੰਦੇ ਹਨ, ਠੀਕ ਹੈ। ਜਿਹੜੀ ਰੇਖਾ ਹੈ ਉਹਦਾ ਕੋਈ ਵੀ ਅੰਤ ਬਿੰਦੂ ਨਹੀਂ ਹੁੰਦਾ, ਕਿਉਂਕਿ ਅੱਗੇ ਪਿੱਛੇ ਖੱਬੇ ਸੱਜੇ ਵਧਾਈ ਜਾ ਸਕਦੀ ਹੈ, ਪਰ ਰੇਖਾ ਖੰਡ ਦੇ ਅੰਤ ਬਿੰਦੂ ਹੁੰਦੇ ਹਨ। ਹੇਠਾਂ ਚਿੱਤਰ ਵਿੱਚ AB ਇੱਕ ਰੇਖਾ ਖੰਡ ਹੈ ਜਿਸ ਦੀ ਲੰਬਾਈ 13 ਸੈਂਟੀਮੀਟਰ ਹੈ। ਸੋ 13 ਸੈਂਟੀਮੀਟਰ ਮੈਂ ਲੈ ਲਈਏ, ਤੁਸੀਂ 7 ਲੈ ਲਓ, 6 ਲੈ ਲਓ, 5 ਲੈ ਲਓ, 4.5 ਲੈ ਲਓ, ਜਿੰਨੀ ਮਰਜ਼ੀ ਲੈ ਲਓ। A ਅਤੇ B ਇਸ ਦੇ ਦੋ ਅੰਤ ਬਿੰਦੂ ਹਨ, ਇੱਕ ਬਿੰਦੂ A ਤੇ ਇੱਕ ਬਿੰਦੂ B, ਇਹ ਅੰਤ ਬਿੰਦੂ ਹੋ ਗਏ, ਠੀਕ ਹੈ। ਅੱਗੇ ਚਲੀਏ, ਭਾਗ ਚੌਥਾ, ਚੱਕਰ ਦਾ ਅਰਧ ਵਿਆਸ। ਚੱਕਰ ਦੇ ਕਿਸੇ ਬਿੰਦੂ ਤੋਂ, ਚੱਕਰ ਕਿਹਨੂੰ ਕਹਿੰਦੇ ਨੇ ਬੱਚਿਓ? ਇਹ ਜਿਹੜਾ ਪੂਰਾ ਘੇਰਾ ਹੈ ਚੱਕਰ ਦਾ, ਪੂਰਾ ਘੇਰਾ, ਇਹਨੂੰ ਕਿਹਾ ਜਾਂਦਾ ਚੱਕਰ। ਸੋ ਚੱਕਰ ਦੇ ਕਿਸੇ ਬਿੰਦੂ ਤੋਂ, ਇੱਥੇ ਲੈ ਲਓ, ਇੱਥੇ ਲੈ ਲਓ, ਇੱਥੇ ਲੈ ਲਓ, ਇੱਥੇ, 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 ਕਿਤੇ ਵੀ ਲੈ ਲਓ। ਮੈਂ ਇਹ ਤੁਹਾਡੇ ਲਈ ਪੰਜ ਬਿੰਦੂ ਲਏ ਨੇ, ਇੱਕ ਇਹ ਵਾਲਾ ਲਿਆ, ਇੱਕ ਇਹ ਵਾਲਾ ਲਿਆ, ਇੱਕ ਇਹ ਵਾਲਾ ਤੇ ਇੱਕ ਇਹ ਵਾਲਾ, ਠੀਕ ਹੈ। ਸੋ ਕੋਈ ਵੀ ਬਿੰਦੂ ਲੈ ਲਓ, ਚੱਕਰ ਦੇ ਕਿਸੇ ਬਿੰਦੂ ਤੋਂ ਚੱਕਰ ਦੇ ਕੇਂਦਰ ਤੱਕ ਦੀ ਦੂਰੀ, ਚੱਕਰ ਦੇ ਕਿਸੇ ਬਿੰਦੂ ਤੋਂ ਚੱਕਰ ਦੇ ਕੇਂਦਰ ਤੱਕ ਦੀ ਦੂਰੀ, ਕਿਸੇ ਬਿੰਦੂ ਤੋਂ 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 ਕੇਂਦਰ ਤੱਕ, ਕਿਸੇ ਬਿੰਦੂ ਇੱਥੋਂ ਲੈ ਲਓ, ਇੱਥੋਂ ਲੈ ਲਓ, ਇੱਥੋਂ ਲੈ ਲਓ, ਇੱਥੋਂ ਲੈ ਲਓ, ਕਿਤੋਂ ਵੀ ਲੈ ਲਓ, ਠੀਕ ਹੈ। ਸੋ ਕੇਂਦਰ ਤੱਕ ਦੀ ਦੂਰੀ ਨੂੰ ਚੱਕਰ ਦਾ ਅਰਧ ਵਿਆਸ ਕਿਹਾ ਜਾਂਦਾ ਹੈ। ਬੱਚੇ, ਪਰਿਭਾਸ਼ਾਵਾਂ ਸਾਨੂੰ ਆਉਣੀਆਂ ਚਾਹੀਦੀਆਂ, ਇਹਦੇ ਨਾਲ ਸਪਸ਼ਟਤਾ ਹੁੰਦੀ ਹੈ, ਸਾਨੂੰ ਬਿਲਕੁਲ ਧੁੰਦਲਾਪਨ ਖਤਮ ਹੋ ਜਾਂਦਾ ਹੈ ਤੇ ਗੱਲ ਜਿਹੜੀ ਕਲੀਅਰ ਹੋ ਜਾਂਦੀ ਹੈ, ਠੀਕ ਹੈ। ਹੇਠਾਂ ਦਿੱਤੇ ਚੱਕਰ ਵਿੱਚ C, ਇਹ C ਹੈਗਾ, ਚੱਕਰ ਦਾ ਕੇਂਦਰ ਹੈ ਅਤੇ R, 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 R ਚੱਕਰ ਦਾ ਅਰਧ ਵਿਆਸ ਹੈ, ਠੀਕ ਹੈ। ਇਹ ਜਿਹੜੀ ਦੂਰੀ ਮਰਜ਼ੀ ਲੈ ਲਓ ਇੱਥੋਂ ਦੀ ਇੱਥੇ ਤੱਕ, ਇਹ ਸਾਰੀ R R ਬਰਾਬਰ ਹੀ ਹੋਏਗੀ, ਠੀਕ ਹੈ ਜੀ। ਅੱਗੇ ਚਲੀਏ, ਆਖਰੀ ਭਾਗ ਵਰਗ ਆ ਗਿਆ। ਵਰਗ ਉਹ ਚਤੁਰਭੁਜ, ਮਤਲਬ ਕਿ ਚਤੁਰਭੁਜ ਕਈ ਕਿਸਮ ਦੇ ਹੁੰਦੇ ਨੇ, ਪਰ ਵਰਗ ਇੱਕ ਖਾਸ ਕਿਸਮ ਦਾ ਚਤੁਰਭੁਜ ਹੁੰਦਾ ਹੈ। ਸੋ ਵਰਗ ਹੈਗਾ ਉਹ ਚਤੁਰਭੁਜ ਜਿਸ ਦੀਆਂ ਚਾਰੋਂ ਭੁਜਾਵਾਂ ਬਰਾਬਰ ਹੋਣ ਅਤੇ ਚਾਰੋਂ ਕੋਣ ਸਮਕੋਣ ਹੋਣ। ਇਹ ਵਰਗ ਦੀ ਪਰਿਭਾਸ਼ਾ ਹੈ, ਵਰਗ ਅਖਵਾਉਂਦਾ ਹੈ। ਹੇਠਾਂ ਚਿੱਤਰ ਵਿੱਚ ABCD ਇੱਕ ਵਰਗ ਹੈ, ABCD ਇੱਕ ਵਰਗ ਹੈ, ਜਿਸ ਵਿੱਚ AB ਬਰਾਬਰ BC ਬਰਾਬਰ CD ਬਰਾਬਰ DA, ਭਾਵ AB ਜਿੰਨੀ ਹੈ ਉਨੀ BC ਹੈ, ਉਨੀ CD ਹੈ ਤੇ ਉਨੀ ਹੀ DA ਹੈ, ਅਤੇ ਕੋਣ A ਬਰਾਬਰ B ਬਰਾਬਰ C ਬਰਾਬਰ D ਬਰਾਬਰ 90 ਡਿਗਰੀ। ਇਹ ਵੀ 90 ਡਿਗਰੀ, ਇਹ ਕੋਣ ਵੀ 90 ਡਿਗਰੀ, ਇਹ ਕੋਣ ਵੀ 90 ਡਿਗਰੀ ਤੇ ਇਹ ਕੋਣ ਵੀ 90 ਡਿਗਰੀ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਪਾਠ ਨੰਬਰ 5 ਦੀ ਐਕਸਰਸਾਈਜ਼ ਅਭਿਆਸ 5.1 ਦੇ ਪਹਿਲੇ ਦੋ ਸਵਾਲ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।